ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵਡ ਜੋਧਾ ਬਹੁ ਪਰ ਉਪਕਾਰੀ। ਪੁੱਛਣ ਸਿੱਖ ਅਰਦਾਸ ਕਰ ਛੇ ਮਹਿਲਾਂ ਤੱਕ ਦਰਸ ਨਿਹਾਰੀ। ਅਗਮ ਅਗੋਚਰ ਸਤਿਗੁਰੂ ਬੋਲੇ ਮੁਖ ਤੇ ਸੁਣੋ ਸੰਸਾਰੀ। ਕਲਯੁਗ ਪੀੜ੍ਹੀ ਸੋਢੀਆਂ ਨਿਹਚਲ ਨੀਂਹ ਵਿਸਾਰ ਖਿਲਾਰੀ। ਜੁਗ ਜੁਗ ਸਤਿਗੁਰ ਧਰੇ ਅਵਤਾਰੀ। ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਇੱਕ ਦਿਨ ਮਹਾਰਾਜ ਜੀ ਦੀਵਾਨ ਸਜਾ ਕੇ ਬੈਠੇ ਤੇ ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਕੇ, ਬਾਣੀ ਸਰਵਣ ਕਰਕੇ ਨਿਹਾਲੋ ਨਿਹਾਲ ਹੋ ਰਹੀਆਂ ਨੇ। ਆਪ ਜੀ ਦੇ ਮਹਿਲ ਸ੍ਰੀ ਦਮੋਦਰੀ ਜੀ ਨੇ ਆਪ ਜੀ ਅੱਗੇ ਬੇਨਤੀ ਕੀਤੀ, ਮਹਾਰਾਜ ਜੀ, ਬੀਬੀ ਵੀਰੋ 7 ਸਾਲ ਦੀ ਹੋ ਗਈ ਹੈ, ਮੇਰੀ ਭਾਵਨਾ ਕਿ ਇਹਦਾ ਵਿਆਹ ਕਰ ਦਿੱਤਾ ਜਾਵੇ। ਗੁਰੂ ਜੀ ਆਂਹਦੇ, ਕੱਲ੍ਹ ਸਵੇਰੇ ਲੜਕੇ ਵਾਲਿਆਂ ਨੂੰ ਚਿੱਠੀ ਭੇਜ ਦਿਆਂਗੇ ਕਿ ਵਿਆਹ ਦੀ ਤਿਆਰੀ ਕਰੋ। ਦੂਜੇ ਦਿਨ ਗੁਰੂ ਜੀ ਨੇ ਭਾਈ ਗੁਰਦਾਸ ਜੀ ਪਾਸੋਂ ਧਰਮੇ ਨੂੰ ਸਾਈ ਚਿੱਠੀ ਲਿਖਵਾ ਕੇ ਬੀਬੀ ਦਾ ਵਿਆਹ 26 ਜੇਠ ਸੰਮਤ 1684 ਦਾ ਨਿਯਤ ਕਰਕੇ ਮੱਲ੍ਹੇ ਪਿੰਡ ਆਦਮੀ ਭੇਜ ਦਿੱਤਾ। ਸਾਈ ਚਿੱਠੀ ਪੜ੍ਹ ਕੇ ਧਰਮੇ ਨੂੰ ਬਹੁਤ ਖੁਸ਼ੀ ਹੋਈ। ਉਹਨੇ ਸਿੱਖ ਨੂੰ 2 ਦਿਨ ਰੱਖ ਕੇ ਬੜੀ ਸੇਵਾ ਕੀਤੀ। ਤੀਸਰੇ ਦਿਨ ਵਿਦਿਆ ਕਰਕੇ ਆਪਣੇ ਲੜਕੇ ਸਾਧੂ ਦੇ ਵਿਆਹ ਦੀ ਤਿਆਰੀ ਆਰੰਭ ਕਰ ਦਿੱਤੀ। ਉਧਰ ਗੁਰੂ ਜੀ ਨੇ ਸਾਰੇ ਦੇਸ਼ ਵਿੱਚ ਆਪਣੇ ਮਸੰਦਾਂ ਨੂੰ ਚਿੱਠੀਆਂ ਲਿਖਵਾ ਦਿੱਤੀਆਂ ਕਿ ਬੀਬੀ ਵੀਰੋ ਦੇ ਵਿਆਹ ਸਮੇਂ ਆਪੋ ਆਪਣੀ ਕਾਰ ਭੇਟ ਲੈ ਕੇ ਪਹੁੰਚ ਜਾਣਾ, ਆਪਣੇ ਇਲਾਕੇ ਦੇ ਸਿੱਖਾਂ ਨੂੰ ਵੀ ਵਿਆਹ ਉੱਤੇ ਆਉਣ ਲਈ ਖਬਰਾਂ ਕਰ ਦੇਣੀਆਂ। ਉਪਰੰਤ ਗੁਰੂ ਜੀ ਨੇ ਜੰਝ ਅਤੇ ਮੇਲ ਵਾਸਤੇ ਮਠਿਆਈਆਂ ਤਿਆਰ ਕਰਨ ਵਾਸਤੇ ਹਲਵਾਈ ਬਿਠਾ ਦਿੱਤੇ। ਭਾਂਤ ਭਾਂਤ ਦੀਆਂ ਮਠਿਆਈਆਂ ਤਿਆਰ ਕਰਨ ਦਾ ਹੁਕਮ ਦਿੱਤਾ। ਹਲਵਾਈਆਂ ਨੇ ਕੁਝ ਦਿਨਾਂ ਵਿੱਚ ਹੀ ਬਹੁਤ ਮਠਿਆਈਆਂ ਤਿਆਰ ਕਰਕੇ ਕੋਠੇ ਭਰਤੇ।
ਅੰਮ੍ਰਿਤ ਵੇਲੇ ਗੁਰੂ ਜੀ ਇੱਕ ਦਿਨ ਆਪਣੇ ਨਿੱਜ ਸਰੂਪ ਦੇ ਧਿਆਨ ਵਿੱਚ ਸਮਾਧੀ ਸਥਿਤ ਸਨ ਕਿ ਨਾਰਦ ਮੁਨੀ ਕਿੰਗ ਵਜਾਉਂਦਾ ਹੋਇਆ ਗੁਰੂ ਜੀ ਦੇ ਸਾਹਮਣੇ ਖੜਾ ਹੋ ਕੇ ਬਹੁਤ ਉਪਮਾ ਕਰਨ ਲੱਗਾ। ਗੁਰੂ ਜੀ ਨੇ ਪੁੱਛਿਆ, ਆਓ ਮੁਨੀ ਰਾਜ, ਕਿਸ ਤਰ੍ਹਾਂ ਆਏ ਹੋ? ਨਾਰਦ ਜੀ ਆਂਦੇ, ਮਹਾਰਾਜ, ਆਪ ਜਿਸ ਕਾਰਜ ਵਾਸਤੇ ਆਏ ਸੀ ਬਕੁੰਠ ਧਾਮ ਵਿੱਚੋਂ, ਉਹਨੂੰ ਆਰੰਭ ਕਿਉਂ ਨਹੀਂ ਕਰਦੇ? ਗੁਰੂ ਜੀ ਹੱਸ ਕੇ ਆਂਦੇ, ਮੁਨੀ ਜੀ, ਅਸੀਂ ਉਡੀਕ ਰਹੇ ਸੀ ਕਿ ਤੁਹਾਡੇ ਉੱਦਮ ਨਾਲ ਕਲਾ ਉੱਠੇਗੀ, ਫਿਰ ਅਸੀਂ ਕੰਮ ਆਰੰਭ ਕਰਾਂਗੇ। ਨਾਰਦ ਆਂਦਾ, ਆਪ ਮਾਲਕ ਹੋ, ਜਦੋਂ ਚਾਹੋ ਕਲਾ ਨੂੰ ਉਠਾ ਸਕਦੇ ਹੋ, ਜਦੋਂ ਚਾਹੋ ਮਿਟਾ ਸਕਦੇ ਹੋ। ਦੂਜੇ ਦਿਨ ਗੁਰੂ ਜੀ ਦਾ ਜਦ ਤੀਸਰੇ ਪਹਿਰ ਦਾ ਦੀਵਾਨ ਲੱਗਾ, ਆਪ ਜੀ ਨੇ ਆਪਣੇ ਯੋਧਿਆਂ ਨੂੰ ਸ਼ਸਤਰ ਆਦਿ ਯੁੱਧ ਦਾ ਸਮਾਨ ਵੰਡ ਦਿੱਤਾ। ਫਰਮਾਇਆ, ਹੁਣ ਅਸਾਂ ਤੁਹਾਡੀ ਬਹਾਦਰੀ ਯੁੱਧ ਵਿੱਚ ਵੇਖਣੀ ਆ, ਤਿਆਰ ਹੋ ਜਾਓ, ਸਮਾਂ ਆ ਗਿਆ ਹੈ। ਇੱਕ ਪਾਸੇ ਵਿਆਹ ਦੀ ਤਿਆਰੀ ਜੋਰਾਂ ਸ਼ੋਰਾਂ ਨਾਲ ਹੋ ਰਹੀ ਸੀ, ਦੂਜੇ ਪਾਸੇ ਜੰਗ ਦਾ ਸਮਾਨ ਸੂਰਮਿਆਂ ਵਿੱਚ ਵੰਡ ਕੇ ਉਹਨਾਂ ਨੂੰ ਯੁੱਧ ਵਾਸਤੇ ਤਿਆਰ ਰਹਿਣ ਦੀ ਆਗਿਆ ਕੀਤੀ ਜਾ ਰਹੀ ਸੀ। ਨਿਕਟਵਰਤੀ ਸਿੱਖ ਸੇਵਕ ਹੈਰਾਨ ਸਨ ਕਿ ਆਪ ਇਹ ਕੀ ਕੌਤਕ ਕਰ ਰਹੇ ਹੋ? ਬੀਬੀ ਦੇ ਵਿਆਹ ਦਾ ਸਮਾਨ ਲੈ ਕੇ ਸਿੱਖ ਸੰਗਤਾਂ ਦੇਸਾਂ ਪਰਦੇਸਾਂ ਤੋਂ ਆਉਣੀਆਂ ਆਰੰਭ ਹੋ ਗਈਆਂ ਸਨ। ਇੱਕ ਦਿਨ ਜਦੋਂ ਪੱਛਮ ਦੇਸ਼ ਦੀ ਸੰਗਤ ਆਈ, ਸਭ ਸਿੱਖਾਂ ਨੇ ਆਪੋ ਆਪਣੀ ਭੇਟਾ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਸੰਗਤ ਨੂੰ ਆਦਰ ਪੂਰਵਕ ਬਿਠਾ ਕੇ ਸੇਵਾਦਾਰ ਭਾਈ ਜੇਠਾ ਜੀ ਨੂੰ ਆਗਿਆ ਕੀਤੀ, ਮਾਈ ਭਾਈ, ਸੰਗਤ ਦੂਰ ਤੋਂ ਆਈ ਹੈ, ਲੰਗਰ ਦਾ ਅਜੇ ਸਮਾਂ ਨਹੀਂ ਹੋਇਆ, ਮਹਿਲਾਂ ਵਿੱਚ ਜਾ ਕੇ ਇਹਨਾਂ ਵਾਸਤੇ ਮਠਿਆਈ ਲਿਆਓ, ਇਹ ਭੁੱਖ ਨਾਲ ਵਿਆਕੁਲ ਹੋ ਰਹੇ ਨੇ। ਜਦੋਂ ਭਾਈ ਜੇਠਾ ਜੀ ਨੇ ਮਾਤਾ ਦਮੋਦਰੀ ਜੀ ਨੂੰ ਗੁਰੂ ਜੀ ਦਾ ਹੁਕਮ ਸੁਣਾਇਆ, ਮਠਿਆਈ ਮੰਗੀ, ਮਾਤਾ ਜੀ ਆਂਦੇ, ਇਹ ਮਠਿਆਈ ਸ਼ਗਨਾਂ ਦੀ ਹੈ, ਪਹਿਲਾਂ ਜੰਜ ਵਿੱਚ ਵਰਤਾਈ ਜਾਵੇਗੀ, ਫਿਰ ਕਿਸੇ ਹੋਰ ਨੂੰ ਦਿੱਤੀ ਜਾਵੇਗੀ। ਤੁਸੀਂ ਲੰਗਰ ਛੇਤੀ ਤਿਆਰ ਕਰਵਾ ਕੇ ਸੰਗਤ ਨੂੰ ਛਕਾਓ, ਮਠਿਆਈ ਅਜੇ ਜੂਠੀ ਨਹੀਂ ਕਰਨੀ। ਮਾਤਾ ਜੀ ਦੀ ਗੱਲ ਜਦੋਂ ਭਾਈ ਜੇਠਾ ਜੀ ਨੇ ਗੁਰੂ ਜੀ ਨੂੰ ਆਣ ਕੇ ਦੱਸੀ ਤਾਂ ਆਪ ਜੀ ਨੇ ਸੁਭਾਵਕ ਹੀ ਬਚਨ ਕਰਤਾ, ਜੇ ਇਹ ਸੰਗਤ ਵਿੱਚ ਨਹੀਂ ਵਰਤੇਗੀ, ਇਹਨੂੰ ਫਿਰ ਤੁਰਕ ਹੀ ਖਾਣਗੇ, ਜੰਜ ਵੀ ਨਹੀਂ ਖਾਵੇਗੀ। ਗੁਰੂ ਜੀ ਦਾ ਵਾਕ ਸੁਣ ਕੇ ਸਾਰੀ ਸੰਗਤ ਹੈਰਾਨ ਹੋ ਗਈ। ਆਪ ਜੀ ਨੇ ਇਸ ਸ਼ਗਨਾਂ ਦੇ ਸਮੇਂ ਇਹ ਕੀ ਵਾਕ ਕਰ ਦਿੱਤਾ? ਗੁਰੂ ਜੀ ਨੇ ਤੁਰੰਤ ਹੀ ਪਹਿਲਾਂ ਲਾਂਗਰੀ ਪਾਸੋਂ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਸੰਗਤ ਵਿੱਚ ਵਰਤਾਤੀ, ਫਿਰ ਲੰਗਰ ਤਿਆਰ ਕਰਵਾ ਕੇ ਸੰਗਤ ਨੂੰ ਛਕਾਇਆ। ਉਪਰੰਤ ਜਦੋਂ ਗੁਰੂ ਜੀ ਆਪਣੇ ਮਹਿਲਾਂ ਵਿੱਚ ਗਏ ਤਾਂ ਸ਼੍ਰੀ ਦਮੋਦਰੀ ਜੀ, ਨਾਨਕੀ ਜੀ, ਮਹਾਦੇਵੀ ਜੀ ਨੇ ਆਖਿਆ, ਮਹਾਰਾਜ, ਤੁਸਾਂ ਇਹ ਕੀ ਵਾਕ ਕਰਤਾ? ਵਿਆਹ ਦੇ ਸ਼ਗਨਾਂ ਦੀ ਮਠਿਆਈ ਤੁਰਕੀ ਖਾਣਗੇ।
ਗੁਰੂ ਜੀ ਆਂਹਦੇ, ਕਰਤਾਰ ਦਾ ਐਸਾ ਹੀ ਹੁਕਮ ਸੀ, ਜਿਹਨੇ ਸਾਡੇ ਪਾਸੋਂ ਇਹ ਬਚਨ ਕਰਾਇਆ, ਬੀਬੀ ਦਾ ਵਿਆਹ ਜ਼ਰੂਰ ਹੋਵੇਗਾ, ਤੁਸੀਂ ਚਿੰਤਾ ਨਾ ਕਰੋ। ਇਹਨਾਂ ਦਿਨਾਂ ਵਿੱਚ ਬਾਦਸ਼ਾਹ ਸ਼ਾਹਜਹਾਨ ਲਾਹੌਰ ਆਇਆ ਹੋਇਆ ਸੀ। ਇੱਕ ਦਿਨ ਉਹ ਅੰਮ੍ਰਿਤਸਰ ਦੀ ਦਿਸ਼ਾ ਸ਼ਿਕਾਰ ਚੜ੍ਹਿਆ ਤੇ ਅਨੇਕਾਂ ਜੀਵਾਂ ਦਾ ਸ਼ਿਕਾਰ ਕਰਕੇ ਸ਼ਹਿਰ ਤੋਂ 16-17 ਮੀਲ ਦੂਰ ਤੰਬੂ ਕਨਾਤਾਂ ਤਾਣ ਕੇ ਵਿਸਰਾਮ ਕਰਨ ਵਾਸਤੇ ਠਹਿਰ ਗਿਆ। ਦੂਜੇ ਦਿਨ ਫਿਰ ਸ਼ਿਕਾਰ ਚੜ੍ਹ ਕੇ ਅੰਮ੍ਰਿਤਸਰ ਦੇ ਨੇੜੇ 6-7 ਕੋਹ ਤੇ ਆ ਗਿਆ। ਦੇਵ ਨਾਇਤ ਇੱਧਰੋਂ ਗੁਰੂ ਜੀ ਵੀ ਉਸ ਦਿਨ ਸ਼ਿਕਾਰ ਚੜ੍ਹ ਕੇ ਉੱਧਰ ਹੀ ਚਲੇ ਗਏ ਅਤੇ ਸ਼ਿਕਾਰ ਖੇਡਦੇ ਖੇਡਦੇ ਦੁਪਹਿਰ ਸਮੇਂ ਗੁਮਟਾਲਾ ਦੀ ਹੱਦ ਵਿੱਚ ਦੋ ਜੋੜੇ ਪਿੱਪਲਾਂ ਦੀ ਛਾਂ ਹੇਠਾਂ ਆਰਾਮ ਕਰਨ ਵਾਸਤੇ ਬਿਰਾਜ ਗਏ। ਉਧਰ ਜਦੋਂ ਬਾਦਸ਼ਾਹ ਦੇ ਸ਼ਿਕਾਰੀਆਂ ਨੇ ਇੱਕ ਸੁਰਾਖਾਬ ਪਿੱਛੇ ਆਪਣਾ ਬਾਜ ਛੱਡਿਆ, ਉਹ ਸੁਰਾਖਾਬ ਦੇ ਪਿੱਛੇ ਲੱਗਾ ਹੋਇਆ ਗੁਰੂ ਜੀ ਦੇ ਡੇਰੇ ਪਾਸ ਆ ਗਿਆ। ਸੁਰਾਖਾਬ ਦੇ ਪਿੱਛੇ ਬਾਜ ਆਉਂਦਾ ਵੇਖ ਕੇ ਆਪ ਜੀ ਨੇ ਆਪਣਾ ਬਾਜ ਉਹਨਾਂ ਦੇ ਅੱਗੇ ਛੱਡ ਦਿੱਤਾ। ਗੁਰੂ ਜੀ ਦਾ ਬਾਜ ਸੁਰਾਖਾਬ ਨੂੰ ਫੜ ਕੇ ਧਰਤੀ ਤੇ ਉਤਰ ਆਇਆ। ਇਹਦੇ ਨਾਲ ਹੀ ਬਾਦਸ਼ਾਹ ਦਾ ਬਾਜ ਵੀ ਆ ਗਿਆ। ਗੁਰੂ ਜੀ ਦੇ ਸ਼ਿਕਾਰੀਆਂ ਨੇ ਦੋਵੇਂ ਬਾਜ ਫੜ ਕੇ ਬੰਨ੍ਹ ਲਏ। ਬਾਦਸ਼ਾਹ ਵਾਲਾ ਬਾਜ ਵੇਖ ਕੇ ਗੁਰੂ ਜੀ ਬਹੁਤ ਪ੍ਰਸੰਨ ਹੋਏ। ਉਧਰ ਜਦੋਂ ਬਾਦਸ਼ਾਹ ਦੇ ਸ਼ਿਕਾਰੀਆਂ ਦਾ ਬਾਜ ਉਹਨਾਂ ਪਾਸ ਵਾਪਸ ਨਾ ਗਿਆ, ਉਹਨੂੰ ਲੱਭਦੇ ਲਭਾਉਂਦੇ ਇੱਧਰ ਆ ਗਏ। ਗੁਰੂ ਸਾਹਿਬ ਜਾਂ ਆਪਣੇ ਡੇਰੇ ਬਾਜ ਨੂੰ ਹੱਥ ਉੱਪਰ ਲੈ ਕੇ ਬੈਠੇ ਹੋਏ ਸਨ। ਬਾਦਸ਼ਾਹ ਸ਼ਿਕਾਰੀਆਂ ਨੇ ਆਪਣਾ ਬਾਜ ਵੇਖ ਕੇ ਆਖਿਆ, ਇਹ ਬਾਜ ਬਾਦਸ਼ਾਹ ਦਾ ਹੈ, ਇਹਨੂੰ ਸਾਡੇ ਹਵਾਲੇ ਕਰ ਦਿਓ। ਗੁਰੂ ਜੀ ਆਂਹਦੇ, ਬਾਜ ਅਸਾਂ ਲਵਾਰਸ ਫੜਿਆ, ਕਿਸੇ ਤੋਂ ਖੋਹ ਕੇ ਜਾਂ ਚੋਰੀ ਕਰਕੇ ਨਹੀਂ ਲਿਆ, ਇਸ ਤੇ ਤੁਹਾਡੇ ਬਾਦਸ਼ਾਹ ਦਾ ਕੋਈ ਹੱਕ ਨਹੀਂ। ਗੁਰੂ ਜੀ ਦਾ ਉੱਤਰ ਸੁਣ ਕੇ ਬਾਦਸ਼ਾਹ ਦੇ ਸ਼ਿਕਾਰੀਆਂ ਨੇ ਵਾਪਸ ਲਾਹੌਰ ਜਾ ਕੇ ਬਾਦਸ਼ਾਹ ਨੂੰ ਦੱਸਿਆ ਕਿ ਆਪ ਜੀ ਦਾ ਚਿੱਟਾ ਬਾਜ ਗੁਰੂ ਸਾਹਿਬ ਨੇ ਫੜ ਲਿਆ। ਅਸਾਂ ਬਹੁਤ ਆਖਿਆ ਕਿ ਇਹ ਬਾਜ ਬਾਦਸ਼ਾਹ ਦਾ ਇੱਕ ਖਾਸ ਬਾਜ ਹੈ, ਇਹਨੂੰ ਵਾਪਸ ਦੇ ਦਿਓ, ਪਰ ਉਹਨਾਂ ਨੇ ਬਾਜ ਦੇਣ ਤੋਂ ਨਾਂਹ ਕਰਤੀ ਹੈ। ਆਪਣੇ ਮੀਰ ਸ਼ਿਕਾਰੀਆਂ ਤੋਂ ਗੱਲ ਸੁਣ ਕੇ ਬਾਦਸ਼ਾਹ ਨੂੰ ਬੜਾ ਗੁੱਸਾ, ਕ੍ਰੋਧ ਆਇਆ। ਉਹਨੇ ਆਪਣੇ ਅਹਿਲਕਾਰ ਮੁਖਲਸ ਖਾਨ ਨੂੰ 7000 ਫੌਜ ਦੇ ਕੇ ਗੁਰੂ ਜੀ ਨੂੰ ਬਾਜ ਸਹਿਤ ਫੜ ਕੇ ਲਿਆਉਣ ਵਾਸਤੇ ਹੁਕਮ ਦੇ ਦਿੱਤਾ। ਜਦੋਂ ਮੁਖਲਸ ਖਾਂ 7000 ਫੌਜ ਲੈ ਕੇ ਧੌਂਸੇ ਨਗਾਰੇ ਵਜਾਉਂਦਾ ਹੋਇਆ ਅੰਮ੍ਰਿਤਸਰ ਨੂੰ ਤਿਆਰ ਹੋਇਆ, ਤਾਂ ਲਾਹੌਰ ਦੀ ਸੰਗਤ ਨੇ ਸਭ ਹਾਲ ਲਿਖ ਕੇ ਗੁਰੂ ਜੀ ਨੂੰ ਇੱਕ ਸਿੱਖ ਦੇ ਹੱਥ ਭੇਜ ਦਿੱਤਾ ਕਿ ਆਪ ਆਪਣੇ ਬਚਾਓ ਵਾਸਤੇ ਪ੍ਰਬੰਧ ਕਰ ਲਓ। ਮੁਖਲਸ ਖਾਂ 7000 ਸੈਨਾ ਲੈ ਕੇ ਆਪ ਜੀ ਨੂੰ ਫੜਨ ਵਾਸਤੇ ਆ ਰਿਹਾ। ਇਹ ਖਬਰ ਸੁਣ ਕੇ ਗੁਰੂ ਜੀ ਨੇ ਸਿੱਖਾਂ ਨੂੰ ਲੋਹਗੜ੍ਹ ਦੇ ਉੱਚੇ ਟਿੱਬੇ ਦੇ ਚੁਫੇਰੇ ਬਹੁਤ ਸਾਰੀ ਸੰਗਤ ਨੂੰ ਲਾ ਕੇ ਇੱਕ ਰਾਤ ਦਿਨ ਵਿੱਚ ਹੀ ਇੱਕ ਤਕੜੀ ਕੰਧ ਕਰਵਾ ਦਿੱਤੀ। ਇਹਦੇ ਅੰਦਰ ਸ਼ਾਸਤਰ, ਦਾਰੂ, ਸਿੱਕਾ ਦੇ ਕੇ 500 ਯੋਧੇ ਬਿਠਾਤੇ। ਉਪਰੰਤ ਗੁਰੂ ਜੀ ਨੇ ਹੁਕਮ ਕੀਤਾ, ਜਦੋਂ ਤੁਰਕ ਸੈਨਾ ਆਵੇ, ਤੋਪਾਂ ਬੰਦੂਕਾਂ ਦੀ ਮਾਰ ਕਰਕੇ ਵੈਰੀਆਂ ਦਾ ਨਾਸ ਕਰ ਦੇਣਾ। ਗੁਰੂ ਜੀ ਦਾ ਬਚਨ ਸੁਣ ਕੇ ਸਿੱਖਾਂ ਆਖਿਆ, ਮਹਾਰਾਜ ਜੀ, ਆਪ ਜੀ ਨੇ ਹੁਕਮ ਕੀਤਾ ਕਿ ਵੈਰੀ ਸੈਨਾ ਉੱਤੇ ਤੋਪਾਂ ਦੀ ਮਾਰ ਕਰਨੀ, ਪਰ ਸਾਡੇ ਕੋਲ ਤਾਂ ਇੱਕ ਵੀ ਤੋਪ ਨਹੀਂ। ਕਿਰਪਾ ਕਰਕੇ ਦੱਸੋ ਤੋਪਾਂ ਹੈ ਕਿੱਥੇ ਨੇ? ਸੂਰਮਿਆਂ ਦੀ ਬੇਨਤੀ ਸੁਣ ਕੇ ਗੁਰੂ ਜੀ ਆਂਹਦੇ, ਆ ਜਿਹੜੇ ਲੱਕੜ ਦੇ ਮੋਟੇ-ਮੋਟੇ ਵੱਲੇ ਤੁਹਾਡੇ ਪਾਸ ਨੇ ਨਾ, ਇਹਨਾਂ ਵੱਲਿਆਂ ਨੂੰ ਬੀੜ ਕੇ ਇਹਨਾਂ ਵਿੱਚ ਗੋਲਿਆਂ ਦੀ ਥਾਂ ਮੋਟੇ ਰੋੜੇ ਤੇ ਬਰੂਦ ਦੀ ਥਾਂ ਮਿੱਟੀ ਭਰ ਕੇ ਸਤਨਾਮ ਆਖ ਕੇ ਤੋੜਾ ਲਾਈ ਜਾਣਾ, ਕਰਤਾਰ ਭਲੀ ਕਰੇਗਾ, ਤੁਰਕ ਦਲ ਤੁਹਾਡੇ ਨੇੜੇ ਨਹੀਂ ਆਵੇਗਾ। ਜਦੋਂ ਗੁਰੂ ਜੀ ਤਿੰਨੇ ਪਾਸੇ ਮੋਰਚੇ ਤਕੜੇ ਕਰਕੇ ਚੌਥੇ ਪਾਸੇ ਗਏ, ਭਾਈ ਪੁਰਾਣੇ ਨੇ ਬੇਨਤੀ ਕੀਤੀ, ਮਹਾਰਾਜ ਜੀ, ਇੱਧਰ ਆਪਣੇ ਮਹਿਲਾਂ ਵਾਲੇ ਪਾਸੇ ਕੋਈ ਮੋਰਚਾ ਨਹੀਂ ਬੰਨ੍ਹਿਆ, ਇਸ ਪਾਸੇ ਦੀ ਰੱਖਿਆ ਕਰਨੀ ਬਹੁਤ ਜ਼ਰੂਰੀ ਹੈ। ਗੁਰੂ ਜੀ ਆਂਹਦੇ, ਭਾਈ ਪੁਰਾਣਾ, ਜਿਹੜੀ ਮਠਿਆਈ ਤੁਰਕਾਂ ਦੇ ਖਾਣ ਵਾਸਤੇ ਬਣਾ ਕੇ ਕੋਠੇ ਭਰੇ ਹੋਏ ਨੇ ਨਾ, ਇਹ ਪਾਸਾ ਉਹਨਾਂ ਦੇ ਮਠਿਆਈ ਖਾਣ ਵਾਸਤੇ ਖੁੱਲ੍ਹਾ ਰੱਖਿਆ। ਅਗਲੇ ਦਿਨ ਸੰਧਿਆ ਸਮੇਂ ਤੁਰਕ ਫੌਜਾਂ ਨੇ ਸ਼ਹਿਰ ਉੱਤੇ ਹੱਲਾ ਬੋਲਤਾ। ਸਿੱਖ ਯੋਧਿਆਂ ਨੇ ਗੁਰੂ ਜੀ ਦੇ ਹੁਕਮ ਅਨੁਸਾਰ ਜਿਹੜੀਆਂ ਲੱਕੜਾਂ ਦੀਆਂ ਤੋਪਾਂ ਤਿਆਰ ਕੀਤੀਆਂ ਹੋਈਆਂ ਸਨ, ਉਹ ਧੜਾ ਧੜ ਚਲਾਉਣੀਆਂ ਆਰੰਭ ਕਰਤੀਆਂ। ਇਹਨਾਂ ਅਜਗੈਬੀ ਤੋਪਾਂ ਦੀ ਮਾਰ ਨਾਲ ਤੁਰਕ ਸੈਨਾ ਦੇ ਪੈਰ ਉਖੜ ਗਏ। ਇਹ ਪਾਸਾ ਛੱਡ ਕੇ ਜਦੋਂ ਤੁਰਕ ਸੈਨਾ ਦੂਜੇ ਪਾਸਿਓਂ ਸ਼ਹਿਰ ਵਿੱਚ ਦਾਖਲ ਹੋ ਗਈ ਤਾਂ ਗੁਰੂ ਜੀ ਨੇ ਆਪਣੇ ਯੋਧਿਆਂ ਨੂੰ ਆਖਿਆ ਕਿ ਮਹਿਲਾਂ ਵਿੱਚ ਜਾ ਕੇ ਉੱਥੋਂ ਸਾਰੇ ਪਰਿਵਾਰ ਨੂੰ ਕੱਢ ਕੇ ਰਾਮਸਰ ਵੱਲ ਲੈ ਚੱਲੋ। ਘਰ ਦੀ ਕੋਈ ਚੀਜ਼ ਸਾਂਭਣ ਜਾਂ ਚੁੱਕਣ ਦੀ ਲੋੜ ਨਹੀਂ। ਜਦੋਂ ਸਿੱਖ ਸ਼ੀਘਰ ਹੀ ਮਹਿਲਾਂ ਵਿੱਚੋਂ ਮਾਤਾ ਦਮੋਦਰੀ ਜੀ, ਮਾਤਾ ਨਾਨਕੀ ਜੀ, ਮਾਤਾ ਮਰਵਾਈ ਜੀ ਨੂੰ ਲੈ ਕੇ ਰਾਮਸਰ ਚਲੇ ਗਏ, ਸਿੱਖਾਂ ਦੇ ਇੱਕ ਜਥੇ ਨੇ ਤੁਰਕ ਸੈਨਾ ਨੂੰ ਲੋਹਗੜ੍ਹ ਪਹਿਰ ਰਾਤ ਤੱਕ ਰੋਕੀ ਰੱਖਿਆ। ਉਪਰੰਤ ਤੁਰਕ ਸੈਨਾ ਸ਼ਹਿਰ ਵਿੱਚ ਦਾਖਲ ਹੋ ਗਈ। ਗੁਰੂ ਜੀ ਆਪਣੇ ਨਾਲ ਇੱਕ ਜੱਥਾ ਲੈ ਕੇ ਰਾਮਸਰ ਪਹੁੰਚ ਗਏ। ਰਾਮਸਰ ਪਹੁੰਚ ਕੇ ਜਦੋਂ ਗੁਰੂ ਜੀ ਨੇ ਵੇਖਿਆ ਕਿ ਬੀਬੀ ਵੀਰੋ ਮਹਿਲਾਂ ਵਿੱਚੋਂ ਲਿਆਂਦੀ ਨਹੀਂ, ਆਪ ਜੀ ਨੇ ਤਤਛਣੀ ਸਿੰਘ ਪ੍ਰੋਹਤ ਅਤੇ ਸਿੰਘੇ ਪ੍ਰੋਹਤ ਅਤੇ ਇੱਕ ਹੋਰ ਸਿੱਖ ਨੂੰ ਹੁਕਮ ਕੀਤਾ, ਮਹਿਲਾਂ ਵਿੱਚੋਂ ਬੀਬੀ ਵੀਰੋ ਨੂੰ ਲੈ ਕੇ ਆਓ।
ਰਾਤ ਦਾ ਹਨੇਰਾ, ਦੁਸ਼ਮਣ ਨਾਲ ਟਾਕਰੇ ਦੀ ਭੱਜ ਦੌੜ ਕਰਕੇ ਕਾਹਲੀ ਵਿੱਚ ਬੀਬੀ ਮਹਿਲਾਂ ਵਿੱਚ ਇੱਕ ਪਾਸੇ ਬੈਠੀ ਦੀ ਬੈਠੀ ਰਹਿ ਗਈ ਸੀ। ਆਪੋ ਧਾਪੀ ਵਿੱਚ ਕਿਸੇ ਨੂੰ ਇਹ ਪਤਾ ਹੀ ਨਹੀਂ ਲੱਗ ਸਕਿਆ ਕਿ ਮਾਤਾ ਸਾਹਿਬਾਂ ਦੇ ਨਾਲ ਬੀਬੀ ਗਈ ਹੈ ਕਿ ਨਹੀਂ, ਕਿਸੇ ਹੋਰ ਸਿੱਖ ਨਾਲ ਮਹਿਲਾਂ ਵਿੱਚੋਂ ਕੱਢੀ ਨਹੀਂ ਗਈ ਸੀ। ਜਦੋਂ ਸਿੰਘਾ ਪ੍ਰੋਹਤ ਅਤੇ ਦੂਸਰਾ ਸਿੱਖ ਮਹਿਲਾਂ ਵਿੱਚ ਘੋੜਾ ਦੌੜਾ ਕੇ ਪਹੁੰਚੇ, ਬੀਬੀ ਇੱਕ ਕਮਰੇ ਦੇ ਅੰਦਰੋਂ ਦਰਵਾਜ਼ਾ ਬੰਦ ਕਰਕੇ ਬੈਠੀ ਹੋਈ ਸੀ। ਪ੍ਰੋਹਤ ਨੇ ਜਦੋਂ ਹੌਲੀ ਜਿਹੀ ਬੂਹਾ ਖੜਕਾ ਕੇ ਬੀਬੀ ਨੂੰ ਆਵਾਜ਼ ਦਿੱਤੀ, ਬੀਬੀ ਨੇ ਸਿੰਘੇ ਦੀ ਆਵਾਜ਼ ਪਛਾਣ ਕੇ ਬੂਹਾ ਖੋਲ੍ਹ ਦਿੱਤਾ। ਸਿੰਘੇ ਨੇ ਬੀਬੀ ਨੂੰ ਝੱਟ ਹੀ ਆਪਣੇ ਪਿੱਛੇ ਘੋੜੇ ਉੱਤੇ ਬਿਠਾ ਲਿਆ। ਰਾਤ ਦੇ ਹਨੇਰੇ ਵਿੱਚ ਦੁਸ਼ਮਣਾਂ ਤੋਂ ਬਚ ਕੇ ਰਾਮਸਰ ਗੁਰੂ ਜੀ ਪਾਸ ਪਹੁੰਚ ਗਿਆ। ਇੱਥੋਂ ਗੁਰੂ ਜੀ ਨੇ ਸਿੱਖਾਂ ਦੇ ਇੱਕ ਜਥੇ ਨਾਲ ਬੱਚਿਆਂ ਸਹਿਤ ਮਾਤਾ ਸਾਹਿਬਾਂ ਬੀਬੀ ਵੀਰੋ ਨੂੰ ਰਾਤੋਂ ਰਾਤ ਝਬਾਲ ਪਹੁੰਚਾਤਾ। ਕੁਝ ਆਦਮੀਆਂ ਨੂੰ ਜੰਜ ਦੇ ਅੱਗੇ ਭੇਜ ਕੇ ਆਖਿਆ, ਤੁਸੀਂ ਜੰਜ ਲੈ ਕੇ ਝਬਾਲ ਪਹੁੰਚ ਜਾਓ, ਕੱਲ੍ਹ ਸਵੇਰੇ ਉੱਥੇ ਹੀ ਬੀਬੀ ਦਾ ਵਿਆਹ ਹੋਵੇਗਾ। ਮਾਈ ਕੌਲਾਂ ਨੂੰ ਗੁਰੂ ਜੀ ਨੇ ਦੋ ਚਾਰ ਸਿੱਖਾਂ ਨਾਲ ਕਰਤਾਰਪੁਰ ਭੇਜ ਦਿੱਤਾ। ਇਸ ਤਰ੍ਹਾਂ ਸਾਰਾ ਪਰਿਵਾਰ ਬੀਬੀ ਵੀਰੋ ਨੂੰ ਲਿਆ ਕੇ ਮਾਤਾ ਸਹਿਤ ਬੀਬੀ ਵੀਰੋ ਨੂੰ ਰਾਤੋਂ ਰਾਤ ਝਬਾਲ ਪਹੁੰਚਾਤਾ। ਬੱਚਿਆਂ ਦੇ ਨਾਲ ਤੇ ਕੁਝ ਆਦਮੀਆਂ ਨੂੰ ਜੰਜ ਦੇ ਅੱਗੇ ਭੇਜ ਕੇ ਆਖਿਆ, ਤੁਸੀਂ ਜੰਜ ਲੈ ਕੇ ਝਬਾਲ ਪਹੁੰਚ ਜਾਓ, ਕੱਲ੍ਹ ਸਵੇਰੇ ਉੱਥੇ ਹੀ ਬੀਬੀ ਦਾ ਵਿਆਹ ਹੋਵੇਗਾ। ਮਾਈ ਕੌਲਾਂ ਨੂੰ ਗੁਰੂ ਜੀ ਨੇ ਦੋ ਚਾਰ ਸਿੱਖਾਂ ਦੇ ਨਾਲ ਕਰਤਾਰਪੁਰ ਭੇਜ ਦਿੱਤਾ।